ਪੰਜਾਬ 'ਚ ਪੰਚਾਇਤੀ ਚੋਣਾਂ ਨੂੰ ਲੈ ਕੇ ਅੱਜ ਨਾਮਜ਼ਦਗੀ ਦਾ ਆਖਰੀ ਦਿਨ ਸੀ ਤੇ ਖਰੜ ਮਾਰਕੀਟ ਕਮੇਟੀ ਦੇ ਵਿੱਚ ਨਾਮਜ਼ਦਗੀ ਪਿੰਡਾਂ ਦੇ ਪੰਚਾਂ ਸਰਪੰਚਾਂ ਦੀ ਹੋ ਰਹੀ ਸੀ। ਸਰਕਾਰ ਦੇ ਵੱਲੋਂ ਤਿੰਨ ਵਜੇ ਤੱਕ ਦਾ ਟਾਈਮ ਦਿੱਤਾ ਹੋਇਆ ਸੀ ਕਿ ਤਿੰਨ ਵਜੇ ਤੱਕ ਜਿਹੜੇ ਨੇ ਨਾਮਜ਼ਦਗੀ ਕਾਗਜ਼ ਜਿਹੜੇ ਨੇ ਤੁਸੀਂ ਦਾਖਲ ਕਰਾ ਸਕਦੇ ਹੋ, ਪਰ ਉੱਥੇ ਕਈ ਉਮੀਦਵਾਰਾਂ ਦੇ ਵੱਲੋਂ ਰਿਟਰਨਿੰਗ ਅਫਸਰ ਤੇ ਦੋਸ਼ ਲਗਾਏ ਗਏ ਨੇ। ਕੀ ਦੋਸ਼ ਲਗਾਏ ਗਏ ਨੇ, ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ ਦੀ ਮਾਰਕੀਟ ਕਮੇਟੀ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦੀਆਂ ਲਾਈਵ ਤਸਵੀਰਾਂ। ਨਾਮ ਹੈ ਜੀ, ਕਿਹੜਾ ਪਿੰਡ ਹੈ?
ਮੇਰਾ ਨਾਮ ਹੈ ਜਗਤਾਰ ਸਿੰਘ, ਪਿੰਡ ਮੇਰਾ ਮਦਨੇੜੀ ਹੈ ਜੀ।
ਹਾਂ,
ਤੇ ਇੱਥੇ ਫ- ਪੇਪਰ ਫਾਈਲਿੰਗ ਦਾ।
ਅੱਜ ਜਿਹੜਾ ਅੱਜ ਜਿਹੜੇ ਨੇ ਪੰਚਾਇਤਾਂ ਦੇ ਲਾਸਟ ਦਿਨ ਹੈ ਕਾਗਜ਼ ਭਰਨ ਦਾ, ਤੇ ਤਿੰਨ ਵਜੇ ਤੱਕ ਦਾ ਸਮਾਂ ਤਾਂ, ਤੇ ਹੁਣ ਟਾਈਮ ਕੀ ਪ੍ਰੋਬਲਮ ਕੀ ਆ ਰਹੀ ਹੈ ਉਰੇ?
ਹਾਂਜੀ ਹਾਂਜੀ ਪ੍ਰੋਬਲਮ ਇੱਥੇ ਸਾਢੇ ਚਾਰ ਵੱਜ ਗਏ ਜੀ। ਹੁਣ ਤੁਸੀਂ ਦੇਖ ਲਓ, ਹੁਣ ਤੱਕ ਵੀ ਪੇਪਰ ਲੈ ਰਹੇ ਆ, ਦੇ ਰਹੇ ਆ ਬਾਰ-ਬਾਰ। ਇਹ ਬਾਰ-ਬਾਰ ਕਹਿੰਦਾ ਤਿੰਨ ਵਜੇ ਦਾ ਟਾਈਮ ਹੈ, ਤਿੰਨ ਵਜੇ ਤੱਕ ਜਮ੍ਹਾਂ ਕਰਾਓ, ਠੀਕ ਹੈ ਠੀਕ ਲਓ, ਗਲਤ ਹੈ ਗਲਤ ਲਓ। ਇਹ ਤਾਂ ਨਹੀਂ ਹੈ ਤਾਂ ਸ਼ਾਮ ਨੂੰ ਸੱਤ ਵਜੇ ਤੱਕ ਪੇਪਰ ਚੇਂਜ ਕਰੀ ਜਾਓਗੇ। ਕੋਈ ਵੀ ਆਊਗਾ ਬੰਦਾ ਆਪਣੇ ਪੇਪਰ ਲਾ ਕੇ ਚਲੇ ਜਾਊਗਾ।
ਹੂੰ
ਸਾਨੂੰ ਕਿਆ ਪਤਾ ਪੇਪਰ ਨਵਾਂ ਫਾਈਲ ਆ ਰਹੀ ਹੈ, ਨਵੀਂ ਆ ਰਹੀ ਕਿ ਪੁਰਾਣੀ ਚੱਲ ਰਹੀ ਹੈ ਜੀ।
ਹਾਂਜੀ,
ਸੋ ਇਸ ਕਰਕੇ ਸਾਨੂੰ ਬੇਨਤੀ ਹੈ ਵੀ ਇਹਨੂੰ ਬੰਦ ਕਰਿਆ ਜਾਵੇ। ਹੁਣ ਜਿਹੜੇ ਫਾਈਲਾਂ ਜਮ੍ਹਾਂ ਹੋਗੇ ਅਸੈਪਟ ਕਰਕੇ ਬਾਕੀ ਟਾਕੀ ਬੰਦ ਕਰ ਲੂ, ਸਕਰੂਟਨੀ ਹੋਣੀ, ਉਹ ਤੋਂ ਬਾਅਦ ਜਿਵੇਂ ਮਰਜ਼ੀ ਕੰਮ ਕਰੀ ਜਾਣ ਆਪਣਾ।
ਹੂੰ
ਹੁਣ ਫਾਈਲਾਂ ਅਸੈਪਟ ਨਾ ਕਰਨ, ਆਹੀ ਮਸਲਾ ਸਾਡਾ।
ਉਹ ਅਫਸਰਾਂ ਕੋਲ ਗਏ ਤੇ ਉਹ ਕਹਿੰਦੇ ਵੀ ਜੇ ਕਿਸੇ ਦਾ ਆਬਜੈਕਸ਼ਨ ਹੈ, ਆਬਜੈਕਸ਼ਨ ਠੀਕ ਕਰਨੇ ਖਾਤਰ ਜ਼ਰੂਰ ਦੇ ਨੇ, ਨਵੀਂ ਫਾਈਲ ਕੋਈ ਨਹੀਂ ਹੈ।
ਸਾਨੂੰ ਉਹਦਾ ਕੋਈ ਰਿਟਨ ਨੋਟੀਫਿਕੇਸ਼ਨ ਨੋਟੀਫਿਕੇਸ਼ਨ ਦਾ ਵੀ ਸਰਕਾਰ ਨੇ ਕਿਹਾ ਜੀ ਏਦਾਂ ਠੀਕ ਕਰਕੇ ਦੁਬਾਰਾ, ਅੱਜ ਤੱਕ ਤਾਂ ਕਦੇ ਹੋਇਆ ਨਹੀਂ ਜੀ ਠੀਕ ਠੀਕ ਕਰਕੇ ਦੁਬਾਰਾ।
ਹਾਂ,
ਇੱਕ ਵਾਰ ਪੇਪਰ ਜਮ੍ਹਾਂ ਹੁੰਦੇ ਆ, ਉਹ ਤੋਂ ਬਾਅਦ ਚੈੱਕ ਕਰਦੇ ਆ, ਜਿਹੜਾ ਸਹੀ ਹੁੰਦਾ ਉਹ, ਅ, ਆ, ਮੰਨਿਆ ਜਾਂਦਾ, ਮਨਜ਼ੂਰ ਕੀਤਾ ਜਾਂਦਾ, ਦੂਜਾ ਰੱਦ ਕਰ ਦਿੱਤਾ ਜਾਂਦਾ। ਇਹ ਤਾਂ ਹੁਣ ਬ- ਧਾਂਦਲੀ ਹੈ ਜਿਸ ਦੀ ਆਪਣੀ ਜਿਹੜੇ ਸਰਕਾਰ ਦੇ ਬੰਦੇ ਆ ਉਹਨਾਂ ਦੀ ਸਪੋਰਟ ਕੀਤੀ ਜਾ ਰਹੀ ਹੈ।
ਕੀ ਲੱਗ ਕੀ ਰਿਹਾ ਔਰ ਇਹ ਕਿਆ ਹੋ ਰਿਹਾ? ਹਾਂ ਹੂੰ ਅੱਛਾ,
ਇਹ ਪ੍ਰੋਬਲਮ ਹੈ ਜੀ। ਹਾਂ, ਵਿਰੋਧੀਆਂ ਨੂੰ ਦੱਬਿਆ ਜਾ ਰਿਹਾ ਜੀ।
ਤੁਸੀਂ ਕਿਹੜੀ ਪਾਰਟੀ ਨਾਲ?
ਡੈਮੋਕ੍ਰੇਸੀ ਅਸੀਂ ਤਾਂ ਆਜ਼ਾਦ ਖੜ ਰਹੇ ਹਾਂ ਜੀ, ਸਾਡਾ ਤਾਂ ਕੋਈ ਸੁਣਵਾਈ ਹੈ ਨਹੀਂ। ਜਿਨ੍ਹਾਂ ਦੇ ਉੱਪਰ ਹੱਥ ਹੈ ਲੀਡਰਾਂ ਦਾ, ਉਹਨਾਂ ਦੀ ਸੁਣਵਾਈ ਕੀਤੀ ਜਾ ਰਹੀ ਹੈ।
ਅੱਛਾ, ਤੇ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਕਰਦੇ ਹਾਂ ਵੀ ਜਿਹੜਾ ਕੰਮ ਸ- ਸਹੀ ਹੋਵੇ, ਦਰੁਸਤ ਹੋਵੇ, ਟਾਈਮ ਜਿਹੜਾ ਸੀਗਾ ਟਾਈਮ ਦੇ ਹਿਸਾਬ ਨਾਲ ਟਾਈਮ ਕੰਮ ਬੰਦ ਕੀਤਾ ਜਾਵੇ, ਆਪਣੀ ਸਕਰੂਟਨੀ ਕਰਕੇ ਕੱਲ ਨੂੰ ਡਿਸਾਈਡ ਕੀਤਾ ਜਾਵੇ ਕਿ ਬਾਰ-ਬਾਰ ਫਾਈਲਾਂ ਦੇ ਕੇ ਠੀਕ ਨਾ ਕਰਾਈ ਜਾਣ। ਹਰ ਇੱਕ ਛੋਟੀ ਛੋਟੀ ਗਲਤੀ ਨੂੰ ਦੁਬਾਰਾ ਦੁਬਾਰਾ ਫਾਈਲ ਰੀਫਾਈਲ ਕਰਵਾ ਰਹੇ ਹਾਂ ਇਹ।
ਬਿਲਕੁਲ ਬਣਾ ਸਕਦੇ। ਲੋਕ ਕਹਿ ਰਹੇ ਆ ਵੀ ਤਿੰਨ ਵਜੇ ਤੱਕ ਦਾ ਸਮਾਂ ਤਾਂ ਚਾਰ ਵੱਜ ਗਏ ਨੇ, ਹਜੇ ਤੱਕ ਕਾਗਜ਼ ਲੈ ਰਹੇ, ਕੀ ਕਹਿਣਾ ਚਾਹੁੰਦੇ ਹੋ?
ਕਾਗਜ਼ ਤਾਂ ਨਹੀਂ ਲੈ ਰਹੇ, ਅਸੀਂ ਤਾਂ ਫਾਈਲਾਂ ਦੇਖ ਰਹੇ ਜੀ, ਫਾਈਲਾਂ ਸਕਰਟਨੀ ਕਰ ਰਹੇ ਹਾਂ ਅਸੀਂ ਤਾਂ।
ਅੱਛਾ ਅੱਛਾ, ਫਿਰ ਬਾਹਰ ਇੰਨੇ ਲੋਕ ਖੜੇ ਆ, ਕਈਆਂ ਨੂੰ।
ਕਾਗਜ਼ ਤਾਂ ਕੋਈ ਨਹੀਂ ਲਿਆ ਕਿਸੇ ਤੋਂ। ਇਹਨਾਂ ਰਿਸੀਵਿੰਗ ਦੇਣੀ ਹੈ, ਚੈੱਕ ਕਰਕੇ ਰਿਸੀਵਿੰਗ ਦੇ ਰਹੇ ਹਾਂ ਅਸੀਂ ਤਾਂ।
ਅੱਛਾ, ਕੋਈ ਆਬਜੈਕਸ਼ਨ ਦੇ ਵੀ ਠੀਕ ਕਰਵਾ ਰਹੇ ਹੋ?
ਨਾ, ਆਬਜੈਕਸ਼ਨ ਆਣੇ ਕੁਝ ਨਹੀਂ ਕਰਾ ਰਹੇ।
ਨਹੀਂ ਨਹੀਂ, ਹਜੇ ਕੁਛ ਨਹੀਂ।
ਸੱਤ ਤਰੀਕ ਨੂੰ ਕਹਿ ਕੇ ਭੇਜੇ ਜੀ ਤੁਹਾਡੇ ਸਾਹਮਣੇ। ਸੱਤ ਤਰੀਕ ਨੂੰ ਜਿਹਦਾ ਆਬਜੈਕਸ਼ਨ ਹੈ ਉਹ ਠੀਕ ਕਰਾ।
ਅੱਛਾ, ਤੇ ਹੁਣ ਫਾਈਲਾਂ ਹੁਣ ਵੀ ਜਮ੍ਹਾਂ ਕਰਾ ਰਹੇ, ਕੁਝ ਕਾਗਜ਼ ਲੈ ਕੇ ਆ ਰਹੇ, ਕੁਝ ਜਾ ਵੀ ਰਹੇ ਨੇ।
ਆਹ ਮੰਗਾਇਆ ਉਹਨਾਂ ਆ, ਇਹਦਾ ਜਿਹੜਾ ਲੱਗਿਆ ਕਾਗਜ਼ ਦੇਖੋ, ਇਹਦੇ ਚ ਪੜਿਆ ਨਹੀਂ ਜਾਂਦਾ।
ਨਾ, ਹੁਣ ਕੋਈ ਨਹੀਂ ਜਮ੍ਹਾਂ ਕਰਾਈ। ਆਹ ਠੀਕ ਕਰਾਇਆ,
ਆਹ ਦੇਖੋ ਇਹ,
ਅੱਛਾ,
ਉਹਦੀ ਵੀਡੀਓ ਬਣਾਓ, ਉਹ ਦੇਖੋ, ਉਹ ਠੀਕ ਕਰਾਇਆ।
ਆਹ ਦੇਖੋ,
ਨਹੀਂ ਹੁਣ ਮੈਂ ਦੇਖਿਆ ਕਈ ਕਾਗਜ਼ ਉਰੇ ਨੂੰ ਇੱਧਰ ਨੂੰ ਵੀ ਵਾਪਸ ਲੈ ਕੇ ਆ ਰਹੇ ਆ ਤੁਹਾਡੇ ਤੱਕ, ਉਹ ਜਿਹੜੇ ਲੈ ਕੇ ਆ
ਆਹ ਦੇਖੋ, ਆਹ
ਉਹਦਾ ਤਾਂ ਕੋਈ ਨਹੀਂ ਲੈ ਕੇ ਆਇਆ ਮੇਰੇ ਕੋਲ ਤਾਂ,
ਉਹ ਅਸੀਂ ਰਿਕਾਰਡ ਕਰੇ ਹੋਏ ਆ ਜੀ, ਜਿਹੜੇ ਹੁਣ ਅੰਦਰ ਕਾਗਜ਼ ਇੱਧਰ ਨੂੰ ਵੀ ਦੇ ਕੇ ਗਏ ਆ, ਉੱਧਰ ਨੂੰ ਵੀ ਫੜਾਏ ਉਹਨਾਂ ਨੇ।
ਆਹ ਦੇਖੋ,
ਮੇਰੇ ਕੋਲ ਤਾਂ ਕੋਈ ਨਹੀਂ ਆਇਆ ਜੀ ਹਾਲੇ ਕਾਗਜ਼।
ਅੱਛਾ, ਤੇ ਲੋਕ ਜਿਹੜੇ ਝੂਠ ਬੋਲ ਰਹੇ ਆ ਜੀ ਫਿਰ?
ਉਹ ਤਾਂ ਫਾਈਲ
ਪਤਾ ਨਹੀਂ ਜੀ ਹੁਣ ਤੁਸੀਂ ਕਿਹੜਾ ਉਹ ਬਣਾਇਆ।
ਅੱਛਾ, ਮਤਲਬ ਕਿ ਹੁਣ ਤਾਂ ਕੋਈ ਆਬਜੈਕਸ਼ਨ ਠੀਕ ਕਰਨੇ ਖਾਤਰ ਨਹੀਂ ਦੇ ਰਹੇ ਕੋਈ ਕੁਝ?
ਅਸੀਂ ਆਬਜੈਕਸ਼ਨ ਠੀਕ ਨਹੀਂ ਕਰਾ ਰਹੇ ਜੀ, ਅਸੀਂ ਤਾਂ ਆਬਜੈਕਸ਼ਨ ਆਪਣੇ ਲਿਖੀ ਲਿਖੀ ਜਾ ਰਹੇ ਹਾਂ, ਸੱਤ ਤਰੀਕ ਨੂੰ ਠੀਕ ਕਰਾਵਾਂਗੇ।
ਅੱਛਾ, ਇਹ ਜਿਹੜੇ ਆਬਜੈਕਸ਼ਨ ਜੇ ਹੈਗਾ ਕਿਸੇ ਦਾ, ਉਸ ਨੂੰ ਦੇ ਰਹੇ ਹੋ ਵੀ ਠੀਕ ਕਰਾ ਕੇ ਲੈ ਕੇ ਆਓ?
ਨਹੀਂ ਜੀ।
ਹੁਣ ਬਿਲਕੁਲ ਬੰਦ ਹੈ ਜੀ ਫਿਰ ਇਹ?
ਬੰਦ ਹੈ ਜੀ, ਨਵੇਂ ਕਾਗਜ਼ ਕੋਈ ਨਹੀਂ ਲਏ।
ਨਾ ਆਬਜੈਕਸ਼ਨ ਠੀਕ ਕਰਨੇ
ਨਾ ਆਬਜੈਕਸ਼ਨ ਠੀਕ।
ਆਹ ਦੇਖੋ ਜੀ, ਅੰਦਰ ਵੜ ਕੇ ਫਾਈਲ ਲਿੱਤੀ ਜਾ ਰਹੀਆਂ। ਆਹ ਬੰਦੇ ਖੜੇ ਅੰਦਰ। ਆਹ ਦੇਖੋ ਜੀ, ਕੰਮ ਦੱਸੋ ਜੀ। ਪੰਜ ਵੱਜ ਰਹੇ ਆ, ਤਿੰਨ ਵਜੇ ਤੱਕ ਦਾ ਟਾਈਮ ਸੀਗਾ, ਫਾਈਲਾਂ ਹੁਣ ਵੀ ਦੇ ਰਹੇ ਆ। ਆਹ ਸਟਾਫ ਬੈਠੇ ਅੰਦਰ। ਬਾਹਰੋਂ ਟਾਕੀਆਂ ਬੰਦ ਕਰ ਲਈ ਇਹਨਾਂ ਨੇ, ਅੰਦਰੋਂ ਫਾਈਲਾਂ ਅੰਦਰ ਬੁਲਾ ਬੁਲਾ ਕੇ ਫੜ ਰਹੇ ਜੀ। ਠੀਕ ਹੈ ਜੀ।
ਤੁਸੀਂ ਦੇਖੀਆਂ ਤਸਵੀਰਾਂ, ਉਮੀਦਵਾਰਾਂ ਦੇ ਵੱਲੋਂ ਕਿਹਾ ਗਿਆ ਕਿ ਤਿੰਨ ਵਜੇ ਤੱਕ ਰਿਟਰਨਿੰਗ ਅਫਸਰ ਨੇ ਫਾਰਮ ਲੈਣੇ ਸੀ, ਪਰ ਪੰਜ ਵੱਜ ਗਏ ਨੇ, ਪੰਜ ਵਜੇ ਤੱਕ ਜਿਹੜੇ ਨੇ ਫਾਰਮ ਲਏ ਜਾ ਰਹੇ ਨੇ, ਜੋ ਕਿ ਗੈਰ ਕਾਨੂੰਨੀ ਨੇ। ਉਹਨਾਂ ਨੇ ਕਿਹਾ ਕਿ ਐਕਸ਼ਨ ਹੋਣਾ ਚਾਹੀਦਾ ਹੈ, ਜੋ ਵੀ ਇਸ ਦੇ ਵਿੱਚ ਦੋਸ਼ੀ ਹੈ ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਤੇ ਦੂਜੇ ਪਾਸੇ ਜਦੋਂ ਰਿਟਰਨਿੰਗ ਅਫਸਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਹ ਕਿਹਾ ਕਿ ਤਿੰਨ ਵਜੇ ਤੱਕ ਹੀ ਫਾਰਮ ਲੇਤੇ ਗਏ ਨੇ, ਉਸ ਤੋਂ ਬਾਅਦ ਨਾ ਹੀ ਅਸੀਂ ਕਿਸੇ ਦੇ ਫਾਰਮ ਲਏ ਨੇ, ਅਸੀਂ ਨਾ ਲੈਣੇ ਨੇ। ਪਰ ਸਭ ਤੋਂ ਵੱਡੀ ਇਹ ਗੱਲ ਹੈ ਕਿ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਕਿ ਤਾਕੀ ਜ਼ਰੂਰ ਉਹਨਾਂ ਨੇ ਜਿਹੜੀ ਹੈ ਵਿੰਡੋ ਜਿਹੜੀ ਹੈ ਬੰਦ ਕਰ ਦਿੱਤੀ ਜਿੱਥੋਂ ਨੂੰ ਕਾਗਜ਼ ਲੈਂਦੇ ਸੀ, ਪਰ ਅੰਦਰ ਨੂੰ ਇੱਕ ਰਸਤਾ ਸੀ, ਤਾਂ ਉਮੀਦਵਾਰ ਜਿਹੜੇ ਨੇ ਨਾਮਜ਼ਦਗੀ ਦੇ ਦਾਖਲ ਪਰਚੇ ਕਰਾਉਣ ਦੇ ਲਈ ਪੰਜ ਵਜੇ ਤੋਂ ਬਾਅਦ ਅੰਦਰ ਕਿਸ ਤਰ੍ਹਾਂ ਪਹੁੰਚ ਗਏ? ਵੀਡੀਓ ਵਾਇਰਲ ਹੋਣ ਤੋਂ ਬਾਅਦ ਫਿਰ ਕਿਤੇ ਜਾ ਕੇ ਰਿਟਰਨਿੰਗ ਅਫਸਰ ਨੇ ਵੀ ਉਹਨਾਂ ਨੂੰ ਆਪਣੇ ਕਮਰੇ ਚੋਂ ਕੱਢਿਆ। ਸਭ ਤੋਂ ਵੱਡਾ ਇਹ ਸਵਾਲ ਉੱਠਦਾ ਹੈ ਕਿ ਤਿੰਨ ਵਜੇ ਤੱਕ ਜਦੋਂ ਨਾਮਜ਼ਦਗੀ ਦੇ ਫਾਰਮ ਭਰੇ ਜਾਣੇ ਸੀ ਤਾਂ ਸਵਾ ਪੰਜ ਵਜੇ ਅੰਦਰ ਉਮੀਦਵਾਰ ਕਾਗਜ਼ ਲੈ ਕੇ ਕਿਸ ਤਰ੍ਹਾਂ ਪਹੁੰਚ ਗਏ? ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਆਹ ਦੇਖੋ ਜੀ, ਅੰਦਰ ਵੜ ਕੇ ਫਾਈਲ ਲਿੱਤੀ ਜਾ ਰਹੀਆਂ। ਆਹ ਬੰਦੇ ਖੜੇ ਅੰਦਰ। ਆਹ ਦੇਖੋ ਜੀ, ਕੰਮ ਦੱਸੋ ਜੀ। ਪੰਜ ਵੱਜ ਰਹੇ ਆ, ਤਿੰਨ ਵਜੇ ਤੱਕ ਦਾ ਟਾਈਮ ਸੀਗਾ, ਫਾਈਲਾਂ ਹੁਣ ਵੀ ਦੇ ਰਹੇ ਆ। ਆਹ ਸਟਾਫ ਬੈਠੇ ਅੰਦਰ। ਬਾਹਰੋਂ ਟਾਕੀਆਂ ਬੰਦ ਕਰ ਲਈ ਇਹਨਾਂ ਨੇ, ਅੰਦਰੋਂ ਫਾਈਲਾਂ ਅੰਦਰ ਬੁਲਾ ਬੁਲਾ ਕੇ ਫੜ ਰਹੇ ਜੀ। ਠੀਕ ਹੈ ਜੀ।